ਦੋਸਤੋ, ਮੈਂ ਪੀਵੀ ਪਿੱਲੂ ਤੇ ਤੁਸੀਂ ਜੁੜੇ ਹੋ ਸਾਡੇ PB film unit channel ਨਾਲ ਤੇ ਸਾਡੇ ਫੇਸਬੁੱਕ ਪੇਜ ਦੇ ਨਾਲ। ਸੋ ਸੱਜਣੋ, ਅੱਜ ਸਵੇਰ ਦੇ ਥੋੜਾ ਬਾਰਿਸ਼ ਦਾ ਵੀ ਮੌਸਮ ਸੀਗਾ ਤੇ ਸਾਡੇ ਇੱਕ ਬਹੁਤ ਹੀ ਪਿਆਰੇ ਸਿੰਗਰ, ਜਿਨ੍ਹਾਂ ਨੇ ਇੱਕ ਧਾਰਮਿਕ ਗੀਤ ਅ, ਬਾਬਾ ਬਾਲਕ ਨਾਥ ਜੀ ਦੀ ਇੱਕ ਭੇਟ ਕੀਤੀ ਹੈ, ਸ਼ਬਦ ਕੀਤਾ ਆ, ਤੇ ਉਹਦਾ ਨਾਂ ਹੈਗਾ ਰੱਬੀ ਨੂਰ। ਤੋਂ ਅੱਜ ਆ ਸਾਡੇ ਸਿੰਗਰ ਵਿੱਚ ਹੁਣੇ ਹੁਣੇ ਸ਼ੂਟਿੰਗ ਬਹੁਤ ਜਦੋਜਹਿਦ ਦੀ ਮਿਹਨਤ ਤੋਂ ਬਾਅਦ ਸ਼ੂਟਿੰਗ ਹੁਣੇ ਮੁਕੰਮਲ ਹੋਈ ਆ ਤੇ ਤੁਹਾਨੂੰ ਮੈਂ ਉਹਨਾਂ ਦੇ ਰੂਬਰੂ ਕਰਾਉਣਾ ਆ, ਜਿਨ੍ਹਾਂ ਤੋਂ ਉਹਨਾਂ ਨੂੰ ਸਾਰਾ ਪੁੱਛਾਂਗੇ ਕਿਹਨਾਂ ਨੇ ਮਿਊਜ਼ਿਕ ਬਣਾਇਆ, ਕੌਣ ਵੀਡੀਓ ਡਾਇਰੈਕਟਰ ਨੇ, ਕੋ ਕੌਣ ਨੇ। ਤੋ ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤਾਂ ਮੇਰੇ ਨਾਲ ਨਾਲ ਆਓ ਪਿਆਰੇ ਦਰਸ਼ਕੋ, ਤੇ ਆਪਾਂ ਗੱਲ ਕਰਦੇ ਹਾਂ। ਇਹ ਨੇ ਸਾਡੇ ਸਿੰਗਰ ਸਾਹਿਬ ਸੁਖਦੇਵ ਰਾਜ ਜੀ। ਸੁਖਦੇਵ ਰਾਜ ਜੀ, ਅੱਜ ਤੁਸੀਂ ਇਹ ਗਾਣਾ ਕੀਤਾ ਸ਼ੂਟਿੰਗ, ਅੱਜ ਦੀ ਸ਼ੂਟਿੰਗ ਤੋਂ ਕਿਹੋ ਜਿਹਾ ਤੁਹਾਨੂੰ ਮਹਿਸੂਸ ਹੋਇਆ?
ਸ਼ੂਟਿੰਗ ਜਿਹੜੀ ਭਾਈ ਹੋਈ ਸਾਡੀ ਬਹੁਤ ਵਧੀਆ ਹੋਈ ਹੈ, ਬਹੁਤ ਵਧੀਆ ਵਧੀਆ ਮਾਹੌਲ ਵਿੱਚ ਹੋਈ ਹੈ।
ਠੀਕ ਹੈ ਜੀ। ਇਹ ਜਿਹੜਾ ਸ਼ਬਦ ਹੈ, ਇਹ ਕਿਹਨਾਂ ਦੀ ਆਵਾਜ਼, ਤੁਹਾਡੀ ਆਪਣੀ ਆਵਾਜ਼ ਦੇ ਵਿੱਚ ਹੈਗਾ ਤੇ ਸੁਖਦੇਵ ਅ, ਰਾਜ ਦੀ ਆਵਾਜ਼ ਦੇ ਵਿੱਚ ਇਹ Song ਹੈ, ਤੇ ਇਹਨੂੰ ਲਿਖਿਆ ਕਿਹਨੇ ਨੇ?
ਇਹਨੇ ਲਿਖਿਆ ਮੇਰਾ ਵੀਰ ਵੀਰੂ ਭੁੰਗੇ ਵਾਲੇ ਨੇ ਜੀ।
ਅੱਛਾ ਜੀ, ਕੰਪੋਜੀਸ਼ਨ?
ਕੰਪੋਜੀਸ਼ਨ ਮੇਰੇ ਵੱਡੇ ਵੀਰ ਸੋਢੀ ਸਾਹਿਬ ਸੈਨਪੁਰੀ, ਜਿਨ੍ਹਾਂ ਦਾ ਬਹੁਤ ਯੋਗਦਾਨ ਹੈ ਇਹਦੇ ਵਿੱਚ, ਜਿਹਨਾਂ ਦਾ ਮੈਂ ਬਹੁਤ ਬਹੁਤ thanks ਕਰਦਾ।
ਹਾਂਜੀ, ਅੱਛਾ ਜੀ। ਤੇ ਤੁਸੀਂ ਇਹਨੂੰ ਅੱਜ ਬਹੁਤ ਮਿਹਨਤ ਕੀਤੀ ਆ, ਤੇ ਤੁਸੀਂ ਕਿਹੋ ਜਿਹੀਆਂ ਆਪਣੇ ਭਗਤਾਂ ਕੋਲ ਜਿਹੜੇ ਬਾਬਾ ਬਾ- ਬਾਲਕ ਨਾਥ ਜੀ ਨੂੰ ਅਹ, ਸ਼ਰਧਾ ਦੇ ਨਾਲ ਆਪਣੇ ਮੰਨਦੇ ਆ, ਉਹ ਭੇਟ ਸੁਣ ਕੇ ਤੁਸੀਂ ਕੀ ਉਮੀਦਾਂ ਰੱਖਦੇ ਹੋ?
ਮੈਂ ਉਹਨਾਂ ਤੋਂ ਇਹੀ ਉਮੀਦ ਰੱਖਦਾ ਕਿ ਜਦੋਂ ਇਹ ਭੇਟ ਸੁਣਨ, ਉਹ ਕਮੈਂਟਾਂ ਵਿੱਚ ਜ਼ਰੂਰ ਦੱਸਣ ਜੋ ਵੀ ਸੁਝਾਅ ਹੋਣ ਆਪਣੇ।
ਲੈ ਵੀ ਦੋਸਤੋ, ਬਹੁਤ ਸਾਰੀਆਂ ਉਮੀਦਾਂ ਮੇਰੇ ਪਿਆਰੇ ਦਰਸ਼ਕੋ ਤੁਹਾਡੇ ਉੱਤੇ ਇਹ ਬਾਬਾ ਬਾਲਕ ਨਾਥ ਜੀ ਦੇ ਭਗਤੋ ਤੁਹਾਡੇ ਉੱਤੇ ਰੱਖੀਆਂ ਆ। ਸੁਖਦੇਵ ਰਾਜ ਜੀ ਗਾਇਕ ਨੇ ਤੇ ਇਹਨਾਂ ਨੂੰ ਤੁਸੀਂ ਰੱਜ ਕੇ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਕਰਨਾ। ਇਹ ਤੁਸੀਂ PB film unit ਬਾਰੇ ਕੁਝ ਚੰਦ ਲਫ਼ਜ਼ ਬੋਲੋ, ਕਿਹੋ ਜਿਹੀ ਸ਼ੂਟਿੰਗ ਦੇ ਵਿੱਚ ਕਿਹੋ
ਪੀਬੀ ਯੂਨਿਟ ਨੂੰ ਮੈਂ ਭਾਈ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਸਾਨੂੰ ਟਾਈਮ ਦਿੱਤਾ ਅਤੇ ਬਹੁਤ ਵਧੀਆ ਸਾਡੇ ਨਾਲ ਕੋਆਪਰੇਟ ਕੀਤਾ। ਬਹੁਤ ਬਹੁਤ ਧੰਨਵਾਦ ਕਰਦਾ। ਇਸ ਵੀਡੀਓ ਦਾ ਜੋ ਮਿਊਜ਼ਿਕ ਆ, ਉਹ ਸ਼ਰਨਵੀਰ ਨੇ ਬਣਾਇਆ ਹੈ।
ਤੇ ਲਓ ਜੀ, ਇਹ ਇਹਨਾਂ ਦੇ ਸੁਖਦੇਵ, ਤੁਹਾਡੇ ਆਪਣੇ ਦਾ ਤੁਸੀਂ ਆਪਣੀ ਜ਼ੁਬਾਨ ਤੋਂ ਚੈਨਲ ਦਾ ਨਾਮ ਦੱਸ ਦਿਓ।
ਮੇਰਾ ਚੈਨਲ ਹੈ ਜੀ ਸੁਖਦੇਵ ਰਾਜ ਆਫੀਸ਼ੀਅਲ।
ਅੱਛਾ, ਉਹਦੇ ਤੇ ਇਹ ਗਾਣਾ ਅ, ਮਤਲਬ ਜੋ ਵੀ ਇਹ ਸ਼ਬਦ ਹੈ ਬਾਬਾ ਜੀ ਦਾ ਪਾਇਆ ਜਾਊਗਾ, ਭੇਟ ਪਾਈ ਜਾਊ।
ਹਾਂਜੀ, ਰਿਲੀਜ਼ ਕਰਾਂਗੇ ਜੀ। ਮੇਰੇ ਪਹਿਲੇ ਬਾਬਾ ਜੀ ਦੇ ਸ਼ਬਦ, ਧਾਰਮਿਕ ਸ਼ਬਦ ਹੋਰ ਪਹਿਲਾਂ ਵੀ ਪਾਏ ਹੈ, ਜਿਹਨਾਂ ਨੂੰ ਸੰਗਤਾਂ ਵੱਲੋਂ ਬਹੁਤ ਪਿਆਰ ਮਿਲਿਆ।
ਹਾਂਜੀ। ਤੇ ਸੱਜਣੋ, ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਕਿਉਂਕਿ ਉਹਨਾਂ ਨੇ ਆਪਣਾ ਤੁਹਾਡਾ ਚੈਨਲ ਦਾ ਵੀ ਤੁਹਾਨੂੰ YouTube ਦਾ ਦੱਸ ਦਿੱਤਾ, ਤੇ ਥੋੜਾ ਜਿਹਾ ਆਪਣੇ ਜਿਨ੍ਹਾਂ ਨੇ ਕੰਪੋਜੀਸ਼ਨ ਬਣਾਈ ਆ, ਇਹ ਸੋਢੀ ਸਾਹਿਬ, ਉਹਨਾਂ ਨੂੰ ਵੀ ਆਪਾਂ ਮਿਲਦੇ ਆ ਸੈਂਪੁਰ ਵਾਲਿਆਂ ਨੂੰ। ਤੁਸੀਂ ਕੰਪੋਜੀਸ਼ਨ ਬਣਾ ਕੇ ਇਹ ਗਾਣੇ ਦੀ ਸ਼ੂਟਿੰਗ ਕਰਾ ਕੇ ਕਿਹੋ ਜਿਹਾ ਮਹਿਸੂਸ ਕੀਤਾ ਅੱਜ?
ਭਾਈ ਐਨ ਹੋ ਜਾਓ।
ਦੇਖੋ ਜੀ, ਅੱਜ ਦੀ ਜਿਹੜੀ ਸ਼ੂਟਿੰਗ ਹੋਈ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਔਰ ਅਲੱਗ-ਅਲੱਗ ਆਪਣੇ ਕਹਿ ਲਈਏ ਭਈ ਸਾਈਡਾਂ ਤੋਂ ਅਲੱਗ-ਅਲੱਗ ਵਧੀਆ ਤਰੀਕੇ ਨਾਲ ਸ਼ੂਟਿੰਗ ਕੀਤੀ ਹੈ ਜੀ। ਦੂਸਰੀ ਗੱਲ ਇਹ ਹੈ ਜੀ, ਤਰਜ਼ ਦਾ ਸਵਾਲ ਹੈ। ਦੇਖੋ ਜੀ, ਇਹਨਾਂ ਨੇ ਕਾਫੀ ਦੇਰ ਤੋਂ ਮੇਰੇ ਨਾਲ ਜੁੜਿਆ ਆ ਔਰ ਬਹੁਤ ਅੱਛੀ ਆਵਾਜ਼ ਹੈ ਜੀ। ਤਕਰੀਬਨ ਛੇ ਸੱਤ ਭੇਟਾਂ ਪਹਿਲਾਂ, ਪੰਜ ਛੇ ਤਕਰੀਬਨ ਭੇਟਾਂ ਮੇਰੀਆਂ ਆਪਣੀਆਂ ਲਿਖੀਆਂ ਇਹਨਾਂ ਨੇ ਗਾਈਆਂ ਨੇ, ਜਿਹੜੇ ਕਿ ਇਹਨਾਂ ਦੇ ਚੈਨਲ ਤੇ ਚੱਲਦੀਆਂ ਜੀ। ਦੂਜੀ ਇਹ ਜਿਹੜੀ ਭੇਟ ਆ ਜੀ, ਇਹ ਸਾਡੇ ਵੀਰੂ ਭਾਜੀ ਭੁੰਗੇ ਤੋਂ ਜੀ, ਉਹਨਾਂ ਦੀ ਭੇਟ ਹੈ ਤੇ ਇਹਦੀ ਕੰਪੋਜ਼ ਜਿਹੜੀ ਮੈਂ ਬਣਾਈ ਆ ਔਰ ਇਹਨਾਂ ਨੇ ਆਪਣੀ ਆਵਾਜ਼ 'ਚ ਗੱਲ ਬਹੁਤ ਅੱਛੀ ਆਵਾਜ਼ ਦੇ ਨਾਲ, ਬਹੁਤ ਅੱਛੇ ਮਿਊਜ਼ਿਕ ਦੇ ਨਾਲ ਇਹ ਭੇਟ ਗਾਈ ਆ। ਔਰ ਮੈਂ ਦਰਸ਼ਕਾਂ ਨੂੰ ਵੀ ਕਹਾਂਗਾ ਕਿ ਤੁਸੀਂ ਇਸ ਭੇਟ ਨੂੰ ਸੁਣ ਕੇ ਵੱਧ ਤੋਂ ਵੱਧ ਪਿਆਰ ਦਿਓ ਔਰ ਕਮੈਂਟਾਂ ਵਿੱਚ ਦੱਸੋ, ਲਾਈਕ ਕਰੋ ਔਰ ਸ਼ੇਅਰ ਕਰੋ ਔਰ ਸਾਰਿਆਂ ਦਾ ਬੜਾ ਧੰਨਵਾਦ ਕਰਾਂ।
ਇਹਦੇ ਵਿੱਚ ਕੈਮਰਾਮੈਨ ਤੇ ਡਾਇਰੈਕਟਰ ਦੇ ਤਜਰਬੇ ਬਾਰੇ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਇਹ ਜੀ ਕੈਮਰਾਮੈਨ ਸਾਡੇ ਪੀਵੀ ਪਿੱਲੂ ਭਾਜੀ ਜੀ, ਔਰ ਜਿਹੜੇ ਕਿ ਤਕਰੀਬਨ ਨੇ ਮੈਂ ਕਹਿ ਲਵਾਂ ਚਾਲੀ ਤੀਹ ਚਾਲੀ ਸਾਲ ਪਹਿਲਾਂ ਵੀ ਆਪਾਂ ਇਹਨਾਂ ਦੇ ਨਾਲ ਅਟੈਚ ਹੋਏ ਸੀ ਜੀ, ਤਕਰੀਬਨ ਚਾਲੀ ਕੁ ਸਾਲ ਪਹਿਲਾਂ, ਤੇ ਉਦੋਂ ਤੋਂ ਲੈ ਕੇ ਕਾਫੀ ਦੇਰ ਦੇ ਅਸੀਂ ਇਹਨਾਂ ਨਾਲ ਜੁੜੇ ਆ, ਜਿਹੜੇ ਕਿ ਬਹੁਤ ਹੀ ਅੱਛੀਆਂ ਜਿਨ੍ਹਾਂ ਨੇ ਫਿਲਮਾਂ ਵੀ ਬਣਾਈਆਂ, ਬਹੁਤ ਅੱਛੇ ਨਾਟਕ ਬਣਾਏ ਆ। ਔਰ ਇਸ ਇਸ ਇਹ ਜੋ ਸਾਡਾ ਗੀਤ ਸੀ, ਇਹਨਾਂ ਨੇ ਪੂਰਾ ਸ਼ੂਟ ਕੀਤਾ ਜੀ, ਬੜੇ ਹੀ ਅੱਛੇ ਤਰੀਕੇ ਨਾਲ ਸ਼ੂਟ ਕੀਤਾ ਔਰ ਤਕਰੀਬਨ ਸਵੇਰ ਦੇ ਲੱਗੇ ਹੋਏ ਆ, ਕਾਫੀ ਟਾਈਮ ਲੱਗ ਗਿਆ, ਬਹੁਤ ਹੀ ਅੱਛੇ ਤਰੀਕੇ ਨਾਲ ਕੀਤਾ। ਮੈਂ ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਕਰਾਂਗਾ ਜੀ।
ਲਓ ਦੋਸਤੋ, ਹੁਣ ਸਾਰਿਆਂ ਨੇ ਦਾ ਆਪਣੇ ਸੁਖਦੇਵ ਰਾਜ ਸਿੰਗਰ ਨੇ ਵੀ ਤੁਹਾਡੇ ਤੇ ਬਹੁਤ ਉਮੀਦਾਂ ਰੱਖੀਆਂ। ਉਮੀਦਾਂ ਦੇ ਉੱਤੇ ਤੁਸੀਂ ਇਹਨਾਂ ਨੂੰ ਹੌਸਲਾ ਦੇਣਾ ਤੇ ਆਪਣਾ ਇਹ ਸ਼ਬਦ ਨੂੰ ਜ਼ਰੂਰ ਦੇਖਣਾ, ਬਾਬਾ ਜੀ ਦੀ ਇਹ ਭੇਟ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਵਾਰ-ਵਾਰ ਸੁਣਨਾ ਔਰ ਰਿਸ਼ਤੇਦਾਰਾਂ ਵਿੱਚ, ਭੈਣਾਂ ਭਰਾਵਾਂ ਤੇ ਯਾਰਾਂ ਦੋਸਤਾਂ ਵਿੱਚ ਫੈਲਾ ਦਿਓ, ਤੱਕ ਪਾ ਦਿਓ। ਚਲੋ ਜੀ, ਇੰਨਾ ਹੀ ਅੱਜ ਕਹਿੰਦਾ PB film unit channel ਤੋਂ ਮੈਂ ਕੈਮਰਾਮੈਨ ਵਰਿੰਦਰ ਸਿੰਘ ਦੇ ਨਾਲ, ਧੰਨਵਾਦ।